ਪਾਕਿਸਤਾਨ ਨੇ ਭਾਰਤ ਦੀ ਕਾਰਵਾਈ ਤੋਂ ਬਾਅਦ ਜਿਹੜਾ ਪੁੰਛ ਦੇ ਵਿੱਚ ਜਵਾਬੀ ਕਾਰਵਾਈ ਕੀਤੀ, ਉਸ ਵਿੱਚ ਹਰਿਆਣਾ ਦਾ ਇੱਕ ਫੌਜੀ ਜਵਾਨ ਵੀ ਸ਼ਹੀਦ ਹੋਇਆ ਹੈ। ਲਾਂਸ ਨਾਇਕ ਦਿਨੇਸ਼ ਦੀ ਉਮਰ 32 ਸਾਲ ਸੀ ਤੇ ਪੋਸਟਿੰਗ ਇਹਨਾਂ ਦਿਨਾਂ ਦੇ ਵਿੱਚ ਪੁੰਛ ਵਿੱਚ ਸੀ। ਆਪਰੇਸ਼ਨ ਸਿੰਦੂਰ ਤੋਂ ਬਾਅਦ ਜਦੋਂ ਪਾਕਿਸਤਾਨ ਨੇ ਫਾਇਰਿੰਗ ਸ਼ੁਰੂ ਕੀਤੀ ਤਾਂ ਦਿਨੇਸ਼ ਆਪਣੇ ਫੌਜੀ ਸਾਥੀਆਂ ਦੇ ਨਾਲ ਜਵਾਬੀ ਫਾਇਰਿੰਗ ਕਰਨ ਲੱਗੇ। ਇਸੇ ਦਰਮਿਆਨ ਪਾਕਿਸਤਾਨ ਵੱਲੋਂ ਇੱਕ ਬੰਬ ਉਹਨਾਂ ਤੇ ਆ ਕੇ ਡਿੱਗਿਆ, ਜਿਸ ਵਿੱਚ ਬਲਾਸਟ ਹੁੰਦਿਆਂ ਹੀ ਦਿਨੇਸ਼ ਅਤੇ ਉਹਨਾਂ ਦੇ ਚਾਰ ਸਾਥੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਹਸਪਤਾਲ ਵਿੱਚ ਇਲਾਜ ਦਰਮਿਆਨ ਦਿਨੇਸ਼ ਦੀ ਜਾਨ ਚਲੀ ਗਈ। ਸ਼ਹੀਦ ਦਿਨੇਸ਼ ਦੀ ਮ੍ਰਿਤਕ ਦੇਹ ਅੱਜ ਪਲਵਲ ਦੇ ਮੁਹੰਮਦਪੁਰ ਪਿੰਡ ਵਿੱਚ ਲਿਆਂਦੀ ਜਾਏਗੀ, ਜਿੱਥੇ ਪੂਰੇ ਫੌਜੀ ਸਨਮਾਨਾਂ ਦੇ ਨਾਲ ਦਿਨੇਸ਼ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ। ਪੰਜ ਭਰਾਵਾਂ ਦੇ ਵਿੱਚ ਸਭ ਤੋਂ ਵੱਡੇ ਦਿਨੇਸ਼ ਦਾ ਪਰਿਵਾਰ ਨੂੰ ਵੱਡਾ ਸਹਾਰਾ ਸੀ। 2014 ਦੇ ਵਿੱਚ ਉਹ ਫੌਜ ਵਿੱਚ ਭਰਤੀ ਹੋਏ ਸਨ। ਹਾਲ ਹੀ ਵਿੱਚ ਪ੍ਰਮੋਸ਼ਨ ਹੋਈ ਸੀ। ਦਿਨੇਸ਼ ਆਪਣੇ ਪਿੱਛੇ ਪਤਨੀ ਅਤੇ ਦੋ ਬੱਚਿਆਂ ਨੂੰ ਛੱਡ ਗਏ ਹਨ। ਪਰਿਵਾਰ ਦੀ ਜਾਣਕਾਰੀ ਮੁਤਾਬਿਕ ਦਿਨੇਸ਼ ਦੀ ਪਤਨੀ ਇਸ ਵਕਤ ਵੀ ਗਰਭਵਤੀ।